ਦਿਓ ਤੁਸੀਂ।
ਗਿੱਲ ਸਾਹਿਬ, ਇੱਕ ਤਾਂ ਦਾ ਟੈਂਕ ਤਿੰਨ ਇੰਚ ਉੱਚਾ ਹੋ ਗਿਆ ਜੀ।
ਪਹਿਲਾਂ ਨਾਲੋਂ। ਉਹਦਾ ਕਾਰਨ?
ਕਾਰਨ ਮੰਨ ਲਓ ਵੀ ਇਹਦਾ ਜਿਵੇਂ ਡਾਇਆ ਦਾ ਦਾਣਾ, ਦਾਣੇ ਨਾਲ ਦ- ਪੂਰਾ ਦਾਣਾ ਥੱਲੇ ਜਾਊਗਾ,
ਵੀ ਪਾਈਪ ਸਿੱਧੀ ਹੋ ਜੂਗੀ।
ਪੈਪ ਸਿੱਧੀ। ਜਿਵੇਂ ਪਿਛਲੀ ਵਾਰ ਕੋਈ ਵੈਦਰ ਪ੍ਰੋਬਲਮ ਥੋੜੀ ਆ ਗਈ ਸੀਗੀ, ਐਤਕੀ ਨਹੀਂ ਆਊਗੀ।
ਹਾਂ, ਵੀ ਚੋਕ ਚਾਕ ਹੋਣ ਦਾ ਝੰਜਟ।
ਮੈਂ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰ।
ਹੋਰ ਇੱਕ ਤਾਂ ਇਹ ਹੋ ਗਿਆ।
ਹੋਰ ਵੀਰੇ ਇਹਦੇ ਅੱਗੇ ਵੀਰ ਆਹ ਨਟ ਸੀਗਾ ਉੱਨੀ ਨੰਬਰ ਸੀਗਾ, ਹੁਣ ਬਾਈ ਨੰਬਰ ਹੋ ਗਿਆ।
ਹਾਂਜੀ ਹਾਂਜੀ, ਇਹ ਕਾਹਤੋਂ ਬਾਈ ਦਾ ਕੀਤਾ?
ਪ੍ਰੋਬਲਮ ਪਹਿਲਾਂ ਵੀ ਕੋਈ ਖਾਸ ਨਹੀਂ ਸੀਗੀ, ਨਾਰਮਲ, ਹੁਣ ਨਟ ਨਹੀਂ ਟੁੱਟੂਗਾ।
ਹਾਂਜੀ ਹਾਂ, ਵੀ ਪਹਿਲਾਂ ਸ਼ੰਕਾ ਜਿਹਾ ਲਾ ਲਓ ਵੀ ਦਿਮਾਗ 'ਚ ਰਹਿੰਦੀ ਹੋਏਗੀ ਵੀ ਇਹ ਥੋੜੀ ਜੇ।
ਵੀ ਜੇ ਜੇ ਜੀ।
ਹੋਰ
ਔਰ ਆ ਹੁਣ ਜਿਵੇਂ ਮੰਨ ਲਓ ਆਪਣਾ ਸਾਈਡ ਤੇ ਆਪਾਂ ਵੱਟ ਨਾਲ ਗੇੜਾ ਲਾਉਣੇ ਆ, ਐ ਜਮਾ ਜਿਵੇਂ ਮੰਨ ਲਓ ਵੀ ਐ ਪੂਰਾ ਸਾਈਡ ਭਰਿਆ ਜਾਊਗਾ, ਵੱਟ ਦੇ ਨਾਲ ਦਾਣਾ ਡਿੱਗੂਗਾ।
ਹੂੰ ਪੂਰਾ ਐਕੂਰੇਸੀ।
ਮੈਂ ਕਿਹਾ ਅਵਾਰਡ ਮਿਲਿਆ ਵਿਆ
ਮਾਸੀ ਨੂੰ ਇਸ ਚੀਜ਼ ਦਾ ਅਵਾਰਡ ਮਿਲਿਆ।
ਜੀ। ਜੀ ਕਣਕ ਦਾ ਦਾਣਾ ਦਾਣਾ ਵੀ ਔਰ ਡਾਏ ਦਾ ਵੀ ਦਾਣਾ ਦਾਣਾ ਘੇਰੂਗਾ
ਹਾਂ, ਵੀ ਆਪਣਾ ਵੇਸਟ ਨਹੀਂ ਜਾਊਗਾ।
ਬਾਈ। ਨਹੀਂ ਬਾਈ ਜੀ,
ਤੇ ਇਹਦੇ ਬਲੇਡ
ਸਟੀਲੀ ਬਰਾਊਨ ਬਲੇਡ ਆ ਵੀਰ। ਇਹ ਅੱਠ ਫੁੱਟ ਮਾਡਲ ਵਿੱਚੋਂ ਤਿਆਰ ਆ ਵੀਰ ਜੀ।
ਵਿੱਚੋਂ ਵਿੱਚੋਂ ਅੱਠ ਫੁੱਟ। Very good.
ਬਾਕੀ ਗਿੱਲ ਸਾਹਿਬ ਇਹਦਾ ਸਪੇਅਰ ਪਾਰਟ ਵਗੈਰਾ ਜੋ ਵੀ maschio ਦਾ ਜੋ ਵੀ ਸਪੇਅਰ ਪਾਰਟ ਆ ਸਭ ਮਹਾਰਾਜ ਦੀ ਕਿਰਪਾ ਨਾਲ ਇੱਥੋਂ ਮਿਲਦਾ।
ਹੂੰ ਉਹ ਸਭ ਕੁਝ ਮਿਲੂ।